ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਮੇਰੇ ਆਪਣੇ ਪਿੰਡ ਪਿੰਡ ਨੰਗਲ ਤੋਂ ਹੈ। ਨੰਗਲ ਪਿੰਡ ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਦੋਨੇ ਸ਼ਹਿਰ ਫਰੀਦਕੋਟ ਤੇ ਕੋਟਕਪੂਰਾ ਸੇਮ ਜੀ ਦੂਰੀ ਤੇ ਦਸ ਤੋਂ ਗਿਆਰਾਂ ਕਿਲੋਮੀਟਰ ਹੈ। ਬਾਘਾ ਪੁਰਾਣਾ ਲਗਭਗ ਛੱਬੀ ਕਿਲੋਮੀਟਰ ਤੇ ਜੇ ਆਪਾਂ ਮੁੱਦਕੀ ਤੋਂ ਆਉਣਾ ਹੋਵੇ ਤਾਂ ਲਗਭਗ ਸੋਲਾਂ ਕਿਲੋਮੀਟਰ ਸਾਡਾ ਪਿੰਡ ਉਸ ਮੁੱਦਕੀ ਤੋਂ ਦੂਰ ਹੈ। ਮੈਂ ਜਿਹੜੇ ਘਰ 'ਚ ਵੀਡੀਓ ਬਣਾ ਰਿਹਾ, ਪਸ਼ੂ ਪਾਲਣ ਦਾ ਕੰਮ ਇਹਨਾਂ ਦਾ ਖੇਤੀਬਾੜੀ ਦੇ ਨਾਲ ਨਾਲ। ਇੱਕ ਗਾਂ, ਇੱਕ ਵਹਿੜ ਵਿਕਾਊ ਕੀਤੀ ਹੈ, ਰਾਤ ਦੀ ਸੂਈ ਹੈ। ਡਿਟੇਲ ਬਾਈ ਤੋਂ ਪੁੱਛਾਂਗੇ ਕਿੰਨੇ ਵਜੇ ਸੂਈ ਸੀ, ਦੁੱਧ ਇਹਦਾ ਚੋਇਆ ਜਾਂ ਨਹੀਂ ਚੋਇਆ। ਮੈਂ ਜੋ ਚੀਜ਼ ਦੇਖ ਰਿਹਾ ਦੋਸਤੋ, ਇੱਕ ਤਾਂ ਫਿਟਿੰਗ ਵਾਲਾ ਹਵਾਨਾ ਤੇ ਦੂਜਾ ਬੜੇ ਸੋਹਣੇ ਥਣ। ਐਚ ਐਫ ਨਸਲ ਦੇ ਵਿੱਚ ਜਾਇਜ਼ ਥਣ ਹੋਵੇ ਤੇ ਉਹਦੀ ਮੰਗ ਹਮੇਸ਼ਾ ਰਹਿੰਦੀ ਹੈ, ਤੇ ਦੂਜੀ ਗੱਲ ਇਹਦਾ ਹਵਾਨਾ ਫਿਟਿੰਗ ਵਾਲਾ ਹੈ। ਆਓ ਡਿਟੇਲ ਇਹਦੀ ਪੁੱਛੀਏ, ਫਿਰ ਇਹਨੂੰ ਤੋਰਾਂਗੇ। ਨੰਬਰ ਸਕਰੀਨ ਉੱਤੇ ਚਲਾ ਦੂੰਗਾ, ਰੇਟ ਵੀਡੀਓ 'ਚ ਹੋਊਗਾ। ਜਿਹਨੂੰ ਪਸੰਦ ਆ ਗਈ ਤਸੱਲੀ ਕਰਿਓ ਫੁੱਲ, ਤੁਹਾਡਾ ਹੱਕ ਹੈ। ਨੰਬਰ ਸਕਰੀਨ ਤੇ ਸਿੱਧਾ ਚੱਲਣਾ ਮਾਲਕ ਦਾ, ਤੁਸੀਂ ਇਹਨਾਂ ਨਾਲ ਗੱਲਬਾਤ ਕਰਕੇ ਇਸ ਗਾਂ ਨੂੰ ਖਰੀਦ ਸਕੋਗੇ। ਆਓ ਬਾਈ ਤੋਂ ਜਾਣਕਾਰੀ ਲੈਂਦੇ ਹਾਂ। ਬਾਈ ਸਤਿ ਸ਼੍ਰੀ ਅਕਾਲ, ਨਾਮ ਆਪਣਾ ਦੱਸ ਦਿਓ ਵੀਰੇ।
ਸਤਿ ਸ੍ਰੀ ਅਕਾਲ ਬਾਈ ਜੀ। ਨਾਮ ਰਾਜਵਿੰਦਰ ਬਾਈ।
ਰਾਜਵਿੰਦਰ ਬਾਈ, ਅੱਜ ਜਿਹੜੀ ਇਹ ਗਾਂ ਵੇਚਣ ਲੱਗੇ ਹੋ, ਇਹ ਘਰ ਦੀ ਹੈ ਜਾਂ ਖਰੀਦੀ ਹੋਈ ਹੈ?
ਨਹੀਂ, ਆਪਣੇ ਘਰ ਦੀ ਹੈ ਬਾਈ ਇਹ।
ਕਿੰਨਵਾਂ ਸੂਆ ਸੂਈ ਹੈ ਬਾਈ?
ਇਹ ਦੂਜਾ ਸੂਆ ਸੂਈ ਹੈ ਬਾਈ।
ਅੱਛਾ, ਦੂਜਾ ਸੂਆ। ਸੂਈ ਕਦੋਂ ਕਹੇ ਰਾਜਵਿੰਦਰ?
ਹਾਂਜੀ, ਇਹ ਰਾਤ ਦੀ ਸੂਈ ਹੈ ਬਾਈ।
ਰਾਤ ਕਿੰਨੇ ਕੁ ਵਜੇ ਸੂਪੀ ਹੋਊਗੀ?
ਇਹ ਸੂਈ ਸੀਗੀ ਬਾਰਾਂ ਇੱਕ ਵਜੇ ਦੇ ਕਰੀਬ ਤੇ ਚਾਰ ਕੁ ਵਜੇ ਜੇਰ ਪੈ ਗਈ ਜੀ।
ਬਾਰਾਂ ਇੱਕ।
ਜੇਰ ਪ੍ਰੋਪਰ ਆਪਣੇ ਕੋਲੇ ਪਈ ਹੈ ਜੀ।
ਠੀਕ, ਜੇਰ ਤਾਂ ਇੱਥੇ ਬੱਠਲ 'ਚ ਹੀ ਪਈ ਹੈ ਨਾ।
ਹਾਂਜੀ,
ਅੱਛਾ, ਇਹਦਾ ਦੁੱਧ ਪਹਿਲੇ ਸੂਏ ਦਾ ਕਿੰਨਾ ਕੁ ਰਿਹਾ?
ਦੁੱਧ ਇਹਦਾ ਪੱਚੀ ਪਲੱਸ ਸੀਗਾ ਜੀ, ਪੱਚੀ ਸਤਾਈ ਕਿਲੋ ਤਾਂ ਹੀ ਦਿੰਦੀ ਰਹੀ ਆਪਣੇ ਕੋਲੇ।
ਠੀਕ ਹੈ।
ਹਾਂਜੀ,
ਅੱਛਾ, ਬੱਚਾ ਇਹਨੇ ਕੀ ਦਿੱਤਾ ਹੈ?
ਬੱਚਾ ਨੇ ਮੇਲ ਕਾਫ ਦਿੱਤਾ ਜੀ।
ਮੇਲ ਕਾਫ। ਇਹ ਇਹਦਾ ਪਤਾ ਕੋਈ ਕਿਹੜੇ ਬੁੱਲ ਦੀ ਹੈ ਜਾਂ ਨਹੀਂ ਧਿਆਨ 'ਚ?
ਹਾਂਜੀ, ਇਹ ਆਪ ਐਵਰੈਸਟ ਦੀ ਹੈ ਬਾਈ।
ਤੇ ਬੱਚਾ ਕਿਹੜੇ ਬੁੱਲ ਦਾ ਆ ਗਿਆ?
ਬੱਚਾ ਰਮਾਡਾ ਦਾ ਭਰਾ ਸੀ, ਠੀਕ ਹੈ ਜੀ।
ਅਰਮਾਡਾ ਦਾ ਭਰਾ ਸੀ।
ਹਾਂਜੀ,
ਠੀਕ ਹੈ। ਅੱਛਾ, ਕੀ ਰੇਟ ਰੱਖਦੇ ਹੋ ਗਾਂ ਦਾ ਬਾਈ?
ਰੇਟ ਇਹਦਾ ਆਪਾਂ ਇੱਕ ਪੈਂਤੀ ਰੱਖਦੇ ਹਾਂ।
ਇੱਕ ਲੱਖ ਪੈਂਤੀ ਹਜ਼ਾਰ।
ਹਾਂਜੀ,
ਦੋਸਤੋ, ਐਵਰੈਸਟ ਦੀ ਹੈ ਆਪ ਤੇ ਅਰਮਾਡਾ ਬੁੱਲ ਦਾ ਸੀਮਨ ਲੱਗਾ ਸੀ, ਵੱਛਾ ਦਿੱਤਾ ਇਹਨੇ। ਬੜਾ ਸੋਹਣਾ ਤੇ ਨਰੋਆ ਵੱਛਾ ਹੈ। ਖੈਰ ਵੱਛਾ ਹੈ, ਜੇ ਵੱਛੀ ਹੁੰਦੀ ਤਾਂ ਇਹਨਾਂ ਦਾ ਵੀ ਫਾਇਦਾ ਜ਼ਰੂਰ ਹੋਣਾ ਸੀ ਤੇ ਕੁਛ ਫਾਇਦਾ ਉਹਦਾ ਹੋ ਜਾਣਾ ਸੀ ਜਿਹੜੇ ਭਰਾ ਨੇ ਗਾਂ ਨੂੰ ਖਰੀਦਣਾ ਸੀ। ਫਿਰ ਵੀ ਬੜੇ ਸੋਹਣੇ ਬੱਚੇ ਪਾਊਗੀ, ਬਹੁਤ ਸੋਹਣਾ ਥਣ ਦਾ ਸਾਈਜ਼ ਹੈ। ਅੱਛਾ ਰਾਜਵਿੰਦਰ ਬਾਈ, ਕੋਈ ਦੁੱਧ ਚੋਇਆ ਜਾਂ ਉਵੇਂ ਭਰੇ ਹਵਾਨੇ 'ਚ ਹੀ ਹੈ?
ਦੁੱਧ ਦੋ ਤਿੰਨ ਕਿਲੋ ਚੋਇਆ, ਕੋਈ ਬੱਚੇ ਨੂੰ ਪਿਆਇਆ ਜੀ।
ਠੀਕ ਹੈ, ਤੋਰ ਗਏ ਬਾਈ। ਸੋ ਦੋਸਤੋ, ਥੋੜਾ ਬਹੁਤ ਦੁੱਧ ਜਿਹੜਾ ਜੇਰ ਪੈਣ ਤੋਂ ਪਹਿਲਾਂ ਚੋਣਾ ਪੈਂਦਾ, ਪਸ਼ੂ ਬਹਿ ਜਾਂਦਾ ਉਹਦੇ ਨਾਲ ਰਿਲੈਕਸ ਹੋ ਕੇ, ਉਹੀ ਚੋਇਆ ਹੈ। ਤੁਸੀਂ ਭਰੇ ਜੇ ਹਵਾਨੇ 'ਚ ਹੀ ਮੰਨ ਲਓ। ਪੱਚੀ ਕਿਲੋ ਤੋਂ ਬਾਹਰ ਕਹਿੰਦੇ ਵੀ ਪਹਿਲਾਂ ਦਾ ਦੁੱਧ ਅਸੀਂ ਚੋਇਆ ਹੈ। ਖੈਰ ਇੰਨਾ ਦੁੱਧ ਇਹਦਾ ਦੇਣਾ ਬਣਦਾ ਹੈ ਜਿਹੜੇ ਹਿਸਾਬ ਤੇ ਇਹਦਾ ਸਟਰਕਚਰ ਹੈ, ਹਵਾਨਾ ਫਿਟਿੰਗ ਵਾਲਾ ਹੈ। ਰਾਤ ਬਾਰਾਂ ਤੋਂ ਇੱਕ ਦੇ ਵਿੱਚ ਵਿੱਚ ਬੱਚੇ ਨੂੰ ਇਹਨੇ ਜਨਮ ਦਿੱਤਾ ਤੇ ਸਵੇਰ ਚਾਰ ਕੁ ਵਜੇ ਜੇਰ ਇਹਦੀ ਪੈ ਗਈ ਸੀ। ਹਵਾਨਾ ਤੁਹਾਡੇ ਸਾਹਮਣੇ ਆ ਦੋਸਤੋ, ਸ਼ਾਰਟ ਵੀਡੀਓ ਪਾਈ ਆ, ਉਹਦੇ ਫੋਨ ਵੀ ਵੀਰ ਨੂੰ ਆ ਰਹੇ ਆ। ਸੋ ਜਿਹਨੂੰ ਜਚੇ ਕਾਲ ਕਰਕੇ ਤੁਸੀਂ ਗੱਲਬਾਤ ਕਰ ਲਿਓ। ਰੇਟ ਇੱਕ ਲੱਖ ਤੇ ਪੈਂਤੀ ਹਜ਼ਾਰ ਹੈ। ਗਾਂ ਨੂੰ ਦੇਖਦੇ ਆ ਤਾਂ ਰੇਟ ਵੱਤ ਸੈਰੀ ਲੱਗਦਾ, ਬਾਕੀ ਜਿਹਨੂੰ ਜਚੇ ਜਾਂ ਜਿਹਨੇ ਖਰੀਦਣੀ ਉਹ ਦੇਖ ਲਏ ਵੀ ਉਹਨੂੰ ਫਾਇਦਾ ਹੁੰਦਾ ਖਰੀਦ ਕੇ। ਘਰੇ ਦੁੱਧ ਜਿਹਨੇ ਚੋਣਾ ਤਾਂ ਇਹ ਵੀਰ ਹੱਥੀਂ ਚੁਆਈ ਕਰਦੇ ਆ, ਮਤਲਬ ਮਿਲਕਿੰਗ ਮਸ਼ੀਨ ਨਹੀਂ ਇਹਨਾਂ ਦੇ ਲੱਗੀ। ਹਜੇ ਗਾਂ ਭਰੂਗੀ ਜਿਵੇਂ ਜਿਵੇਂ ਇਹਦੀਆਂ ਚੁਆਈਆਂ ਹੋਣਗੀਆਂ, ਕਿਉਂਕਿ ਅੱਜ ਕੱਲ੍ਹ ਟ੍ਰਾਂਜੀਸ਼ਨ ਪੀਰੀਅਡ ਇਦਾਂ ਦੇ ਚੱਲਦੇ ਆ ਵੀ ਬਹੁਤ ਹੀ ਭਲੂਣ ਨਹੀਂ ਪਸ਼ੂ ਚੱਕਦੇ।
ਸੋ ਇਹ ਵੈੜ ਫੋਰ ਸੇਲ ਹੈ। ਸੋ ਦੋਸਤੋ, ਇਹ ਗਾਂ ਤੁਸੀਂ ਦੇਖ ਲਓ ਤੇ ਜੇਰ ਇਹਦੀ ਪੈ ਗਈ ਸੀ, ਉਹ ਸਾਈਡ ਤੇ ਬੱਠਲ 'ਚ ਹੀ ਪਈ ਆ, ਮੈਂ ਵੀਡੀਓ 'ਚ ਘੱਟ ਹੀ ਦਿਖਾਉਣਾ ਹੁੰਨਾ। ਬਾਕੀ ਤੁਸੀਂ ਆ ਕੇ ਦੋਸਤੋ ਵੈੜ ਨੂੰ ਦੇਖ ਲਿਓ, ਜਿਹਨੂੰ ਚੰਗੀ ਲੱਗੇ ਤਾਂ ਨੰਬਰ ਬਾਈ ਦਾ ਸਕਰੀਨ ਉੱਤੇ, ਇਸ ਨੰਬਰ ਤੇ ਤੁਸੀਂ ਕਾਲ ਕਰੋਗੇ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।